ਹਾਂਜੀ ਬਾਬਾ ਜੀ ਅੱਜ ਤੁਸੀਂ ਸ਼੍ਰੀ ਕਿਸ਼ਨ ਜਨਮਸ਼ਟਮੀ ਮਨਾ ਰਹੇ ਹੋ ਪ੍ਰੇਮ dham ਦੇ ਅੰਦਰ ਦੋ ਬਚਨ ਆਪਣੀਆਂ ਸੰਗਤਾਂ ਲਈ ਤੇ ਜੀ ਬਿਲਕੁਲ ਪ੍ਰੇਮ dham ਇੱਕ ਐਸਾ ਦਰਵਾਰ ਹੈ ਜਿੱਤੇ ਹਰ ਧਰਮ ਦਾ ਸਨਮਾਨ ਹੁੰਦਾ ਹੈ ਚਾਹੇ ਉਹ ਕਿਸ਼ਨ ਜਨਮਸ਼ਟਮੀ ਹੈ ਚਾਹੇ ਸ਼ਿਵਰਾਤਰੀ ਹੈ ਚਾਹੇ ਪੀਰਾਂ ਦਾ ਮੇਲਾ ਹੈ ਕਿ ਯਹਾਂ ਪਰ ਹੋਤਾ ਹੈ ਹਰ ਧਰਮ ਦਾ ਸਨਮਾਨ ਮਿਲਦਾ ਹੈ ਮੁਹੱਬਤ ਦਾ ਪੈਗਾਮ ਉਸੇ ਕਾਰਨ ਸ਼੍ਰੀ ਪ੍ਰੇਮ dham ਪ੍ਰੇਮ dham ਛਰ ਤਿਉਹਾਰ ਬੜੇ ਤੁਮਦਾਮ ਨਾਲ ਬਣਾਇਆ ਜਾਂਦਾ ਹੈ ਪ੍ਰੇਮ dham ਇੱਕ ਸਾਂਝਾ ਦਰਵਾਰ ਹੈ ਔਰ ਇੱਥੇ ਚਾਰ ਸੜਕਾਂ ਦੇ ਵਿੱਚ ਮੈਂ ਦਰਦੀ ਸੰਪੋਲਾ ਜੀ ਨੂੰ ਵੀ ਦੱਸੂਗਾ ਕਿ ਚਾਰ ਸੜਕਾਂ ਦੇ ਵਿੱਚ ਇਹ ਪਹਿਲਾ ਦਰਵਾਜ਼ਾ ਹੈ ਜਿੱਥੇ ਦਿੱਲੀ ਰੋਜ਼ਾਨਾ ਪ੍ਰਤੀ ਦਿਨ ਲਗਭਗ 1500 ਬੰਦੇ ਦਾ ਲੰਗਰ ਚੱਲਦਾ ਹੈ। ਦਿੱਲੀ ਲਗਭਗ 1500 ਬੰਦਾ ਭੋਜਨ ਖਾ ਕੇ ਜਾਂਦੇ ਗੁਰਦੁਆਰਾ ਸਾਹਿਬ ਤੋਂ ਇਲਾਵਾ ਇਹ ਪਹਿਲਾ ਦਰਵਾਜ਼ਾ ਹੈ ਜਿੱਥੇ ਡੇਲੀ 1500 ਬੰਦੇ ਦਾ ਲੰਗਰ ਬੰਦ ਹੈ ਔਰ ਹਰ ਮਹੀਨੇ 120 ਔਰਤਾਂ ਨੂੰ ਰਾਸ਼ਨ ਵੰਡ ਸਮਾਰੋ ਹੁੰਦਾ ਹੈ। ਟਰਾਈਸਾਈਕਲਾਂ ਚੰਗਹੀਨਾਂ ਲਈ व्हीलचेयर्स ਬਲੱਡ ਕੈਂਪ ਕਨਾਲੀਆਂ ਮਸ਼ੀਨਾ ਔਰ ਬੱਚਿਆਂ ਦੀ ਸਕੂਲ ਫੀਸ ਕੋਸ਼ਿਸ਼ ਹੈ ਕਿ ਜੇ ਸਾਡੇ ਐਮਐਲਏ ਸਾਹਿਬ ਦਾ ਸਾਥ ਦਰਿਆ ਸਾਡੇ ਦਾ ਸਾਥ ਰਿਆ ਤਾਂ ਬਹੁਤ ਜਲਦੀ ਅਸੀਂ ਕੋਸ਼ਿਸ਼ ਕਰਾਂਗੇ ਕਿ ਪ੍ਰੇਮਦਾਮ ਵੱਲੋਂ ਇਸ ਏਰੀਆ ਦੇ ਵਿੱਚ ਹਸਪਤਾਲ ਦਾ ਨਿਰਮਾਣ ਕੀਤਾ ਜਾਊਗਾ। ਧੰਨਵਾਦ। ਅੱਜ ਦੇ ਪ੍ਰੋਗਰਾਮ ਦੀ ਕੀ ਸੰਗਤ ਹੈ? ਜੀ ਅੱਜ ਦੇ ਪ੍ਰੋਗਰਾਮ ਪ੍ਰੇਮਦਾਮ ਵੱਲੋਂ ਹਮੇਸ਼ਾ ਇੱਕੋ ਹੀ ਮੈਸੇਜ ਹੁੰਦਾ ਹੈ। ਹਰ ਧਰਮ ਦਾ ਸਨਮਾਨ ਕਰੋ, ਹਰ ਧਰਮ ਨੂੰ ਪਿਆਰ ਕਰੋ, ਹਰ ਧਰਮ ਨੂੰ ਮੁਹੱਬਤ ਕਰੋ। ਪ੍ਰੇਮਦਾਮ ਵੱਲੋਂ ਕਦੀ ਕਿਸੇ ਧਰਮ ਨੂੰ ਇਹ ਨਹੀਂ ਕਹਾਂਗੇ ਵੱਡਾ ਹੈ ਛੋਟਾ ਨਹੀਂ। ਪ੍ਰੇਮਦਾ ਮੇਰੇ ਲਈ ਇਨਸਾਨੀਅਤ ਸਭ ਤੋਂ ਵੱਡਾ ਧਰਮ ਹੈ। ਇਨਸਾਨੀ ਤੋਂ ਬੜਾ ਮੈਂ ਕਿਸੇ ਚੀਜ਼ ਨੂੰ ਧਰਮ ਨਹੀਂ ਮੰਨਦਾ ਹੈਗਾ। ਅ ਜਲਦੀਸ਼ ਸਿੰਘ ਭੋਲਾ ਜੀ ਆਏ ਹੈ, ਸਾਡੇ ਲੱਖੀ ਕਾਉਂਸਲਰ ਜੀ ਆਏ ਹੈ, ਬਹੁ ਸ਼ਰਮਾ ਜੀ ਆਏ ਹੈ। ਮੈਂ ਦਿਲ ਦੀਆਂ ਘਰਿਆਂ ਸਦਾ ਸਵਾਗਤ ਕਰਦਾ। ਸਾਡੇ ਬਾਬਾ ਜੀ ਆਏ ਨੇ। ਸਭ ਦਾ ਸਵਾਗਤ ਕਰਦਾ। ਔਰ ਸਾਡੇ ਬਹੁਤ ਹੀ ਪਿਆਰੇ ਪੁਰਾਣੇ ਸੇਵਾਦਾਰ ਗੁਰਮਿੰਦਰ ਸਿੰਘ ਨੀਟੂ ਜੀ ਆਏ ਹੈ। ਸਭ ਦਾ ਮੈਂ ਦਿਲ ਤੋਂ ਸਵਾਗਤ ਕਰਦਾ ਔਰ ਆਸ਼ਾ ਕਰਦਾ ਇਸੇ ਤਰ੍ਹਾਂ ਐਮਐਲਏ ਸਾਹਿਬ ਦਾ ਔਰ ਸਾਰਿਆਂ ਦਾ ਸਾਥ ਫਿਊਚਰ ਦੇ ਵਿੱਚ ਪ੍ਰੇਮ ਦਾਮ ਨੂੰ ਮਿਲਦਾ ਰਹੂਗਾ ਇਹ ਹਾਂਡੀ ਦਾ ਪ੍ਰੋਗਰਾਮ ਪਹਿਲੀ ਵਾਰ ਕਰ ਰਹੇ ਸੀ ਜੇ ਨਹੀਂ ਜਿੰਨੀ ਇਹ ਲਗਭਗ ਲਗਭਗ 15ਵਾਂ ਹਫਤਾ ਹੈ ਜੀ 15 ਹਾਂ ਜੀ 15 ਸਾਲ ਇਸ ਤੋਂ ਇਲਾਵਾ ਫਿਰ ਹੋਰ ਆਪਣਾ ਜਨਮ ਅਸ਼ਟਮੀ ਤੇ ਕੋਈ ਪ੍ਰੋਗਰਾਮ ਕੀਤਾ ਜਾਂਦਾ ਜੀ ਜਨਮ ਅਸ਼ਟਮੀ ਕੱਲ ਅਭਿਸ਼ੇਕ ਹੋਇਆ ਠਾਕੁਰ ਜੀ ਦਾ ਜੀ ਚੂਲਾ ਪਾਇਆ ਗਿਆ ਔਰ ਉਸ ਤੋਂ ਇਲਾਵਾ ਤੀਆਂ ਦਾ ਤਿਆਰ ਇੱਥੇ ਹੁੰਦਾ ਜਨਮ ਅਸ਼ਟਮੀ ਸ਼ਿਵਰਾਤਰੀ ਮਹਾਰਾਣੀ ਦੇ ਨਵਰਾਤਰੀ ਔਰ ਆਪਣਾ ਪੀਣਾ ਦਾ ਮੇਲਾ ਸਾਰੇ ਪ੍ਰੋਗਰਾਮ ਦੇ ਸੰਜੇ ਹੁੰਦੇ ਨੇ ਇੱਥੇ ਕੋਈ ਗੁਰਪੁਰਬ ਦਾ ਜਦੋਂ ਦਿਨ ਆਉਂਦਾ ਗੁਰਪੁਰਬ ਵੀ ਬੜੀ ਤੁਮ ਧਾਮ ਨਾਲ ਪ੍ਰੇਮ ਦਾਮ ਥੈਂਕ ਯੂ ਸੋ ਮਚ ਨਮਸਕਾਰ ਸਭ ਨੂੰ ਸਾਰੇ ਪ੍ਰੇਮ ਦਾ ਸ਼੍ਰੀ ਕ੍ਰਿਸ਼ਨ ਕਨਈਆ ਕੀ ਜੈ ਬਹੁਤ ਬਹੁਤ ਵਧਾਈ ਦਿਨਾ ਅੱਜ ਸਰੇ ਬਹੁਤ ਹੀ ਸਤਿਕਾਰਯੋਗ ਬਾਬਾ ਜੀ ਮੰਟੀ ਬਾਬਾ ਜੀ ਦੇ ਅਸ਼ੀਰਵਾਦ ਸਦਕਾ ਅੱਜ ਇੱਥੇ ਸਾਰੀ ਸੰਗਤ ਇਕੱਠੀ ਹੋਈ ਹੈ ਤੇ ਮੈਨੂੰ ਵੀ ਬੁਲਾ ਕੇ ਅਸ਼ੀਰਵਾਦ ਦਿੱਤਾ ਸਾਡੇ ਕਾਉਂਸਲ ਲਖਮੀਂਦਰ ਚੌਧਰੀ ਜੀ ਨੂੰ ਬਾਬੂ ਸ਼ਰਮਾ ਜੀ ਸਾਡੇ ਸਾਰੇ ਸਾਥੀਆਂ ਨੂੰ ਅੱਜ ਜਨਮ ਅਸ਼ਟਮੀ ਦਾ ਤਿਹਾਰ ਹੈ ਸ਼੍ਰੀ ਜੀ ਕ੍ਰਿਸ਼ਨ ਜਨਮ ਅਸ਼ਟਮੀ ਹੈ ਜਨਮ ਅਸ਼ਟਮੀ ਦੇ ਤਿਹਾਰ ਤੇ ਮੈਂ ਸਾਰਿਆਂ ਨੂੰ ਲੱਖ ਲੱਖ ਬਧਾਈ ਦਿੰਦਾ ਔਰ ਧਰਵਾਦ ਕਰਦਾ ਬੰਟੀ ਬਾਬਾ ਜੀ ਦੇ ਸਾਰੇ ਹੀ ਸੰਗਤ ਦਾ ਬੰਟੀ ਬਾਬਾ ਜੀ ਦਾ ਔਰ ਜਿੰਨੇ ਵੀ ਇੱਥੇ ਸਤਿਕਾਰਯੋਗ ਸੰਗਤਾਂ ਆਈਆਂ ਨੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿਉਂਕਿ ਬੰਟੀ ਬਾਬਾ ਜੀ ਉਹ ਨਿਸ਼ਕਾਮ ਸੇਵਾ ਕਰਨ ਲੱਗੇ ਹੋਣੇ ਨਿਰਸਵਾਰਥ ਸੇਵਾ ਕਰਨ ਲੱਗੇ ਹੋਣੇ ਜਿਹਦਾ ਕੋਈ ਬਦਲ ਨਹੀਂ ਹੈਗਾ ਔਰ ਮੈਂ ਇਹਨਾਂ ਦਾ ਰਣੀਆ ਕਿਉਂਕਿ ਇਹਨਾਂ ਦਾ ਆਸ਼ੀਰਵਾਦ ਫੇਰੇ ਤੇ ਹਮੇਸ਼ਾ ਹੀ ਰਿਹਾ ਵਾ ਔਰ ਮੈਂ ਇਹ ਹੀ ਬੇਨਤੀ ਕਰੂੰਗਾ ਬਾਬਾ ਜੀ ਨੂੰ ਇਸ ਤਰ੍ਹਾਂ ਆਸ਼ੀਰਵਾਦ ਦੇਖੋ ਤਾਂ ਕਿ ਮੈਂ ਜੋ ਤੁਸੀਂ ਆਸ਼ੀਰਵਾਦ ਦੇ ਕੇ ਜੇ ਤੋਂ ਭੇਜਿਆ ਐਮਐਲਏ ਬਣਾਇਆ ਤੇ ਮੈਂ ਉਹ ਉਮੀਦਾਂ ਲੋਕਾਂ ਦੀਆਂ ਪੂਰੀਆਂ ਕਰ ਸਕਾਂ ਤੇ ਔਰ ਸ਼੍ਰੀ ਕ੍ਰਿਸ਼ਨ ਕਰਈਆ ਜੀ ਅੱਗੇ ਅਰਦਾਸ ਕਰਦਾ ਵਾਂ ਔਰ ਤਾਂ ਕਿ ਸਾਡੇ ਤੇ ਸਾਰੇ ਤੇ ਅਸ਼ੀਰਵਾਦ ਰੱਖਣ ਔਰ ਅਸੀਂ ਇਕੱਠੇ ਹੋ ਕੇ ਧਰਮ ਦੀ ਸੇਵਾ ਕਰੀਏ ਸਮਾਜ ਦੀ ਸੇਵਾ ਕਰੀਏ ਲੋੜਵੰਦਾਂ ਦੀ ਮਦਦ ਕਰੀਏ ਇਸ ਇਲਾਕੇ ਨੂੰ ਹੋਰ ਤਰੱਕੀ ਤੇ ਲੈ ਕੇ ਜਾਈਏ ਔਰ ਬਹੁਤ ਬਹੁਤ ਫੇਰ ਧੰਨਵਾਦ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਜੀ ਪ੍ਰੇਮ ਦਾਮ ਦੇ ਵਿੱਚ ਜਿਹੜੇ ਜਰੂਰतमंद ਪਰਿਵਾਰ ਹੁੰਦੇ ਉਹਨਾਂ ਦੀ ਹੈਲਪ ਕੀਤੀ ਜਾਂਦੀ ਆ ਕਿਵੇਂ ਦੇਖਦੇ ਆ ਪੜ੍ਹਾਈ ਨੂੰ ਲੈ ਕੇ ਵੀ ਰਾਸ਼ਨ ਨੂੰ ਲੈ ਕੇ ਮੈਡੀਕਲ ਸ਼ਬਦਾਂ ਨੂੰ ਲੈ ਮੈਂ ਪਹਿਲਾਂ ਹੀ ਕਹਿ ਕੇ ਹਟਿਆ ਬਾਬਾ ਜੀ ਦਾ ਮੈਂ ਬਹੁਤ ਜ਼ਿਆਦਾ ਰਣੀ ਆ ਕਿਉਂਕਿ ਬਾਬਾ ਜੀ ਨੇਰ ਸਵਾਰਥ ਸੇਵਾ ਕਰ ਰਹੇ ਨੇ ਚਾਹੇ ਉਹ ਬੱਚਿਆਂ ਦੀ ਪੜ੍ਹਾਈ ਲੋੜਵੰਦਾਂ ਦੀ ਚਾਹੇ ਮਿਲ ਕੇ ਲੋੜਵੰਦਾਂ ਨੂੰ ਰਾਸ਼ਨ ਦੀ ਗੱਲ ਕਰਦੇ ਆ ਚਾਹੇ ਲੋੜਵੰਦਾਂ ਦੀ ਦਵਾਈ ਦੀ ਗੱਲ ਕਰਦੇ ਆ ਤੇ ਹਰ ਪਾਸੇ ਇਹਨਾਂ ਦਾ ਮਤਲਬ ਕਿ ਸੇਵਾ 'ਚ ਬਹੁਤ ਵੱਡਾ ਯੋਗਦਾਨ ਆ ਤੇ ਇਹਨਾਂ ਦਾ ਬਦਲ ਕੋਈ ਨਹੀਂ ਹੈਗਾ ਤੇ ਮੈਂ ਤਾਂ શ્રી ਕ੍ਰਿਸ਼ਨ ਅੱਗੇ ਇਹ ਹੀ ਬੇਨਤੀ ਕਰੂੰਗਾ ਮਾਲ ਕੇ ਇਹ ਹੀ ਅਰਦਾਸ ਕਰੂੰਗਾ ਇਹਨਾਂ ਨੂੰ ਤੰਦਰੁਸਤੀ ਬਖਸ਼ਣ ਕਿਉਂਕਿ ਹੈਲਥ ਜੇ ਹੈਲਥ ਜੇ ਤੰਦਰੁਸਤ ਰਹਿਣਗੇ ਤੇ ਸਾਰਾ ਫਿਰ ਸਾਡਾ ਸਮਾਜ ਖੁਸ਼ ਰਹੂਗਾ ਸਾਡਾ ਸਮਾਜ ਤੰਦਰੁਸਤ ਰਹੂਗਾ ਕਿਉਂਕਿ ਇਹ ਤੰਦਰੁਸਤ ਰਹਿਣਗੇ ਤੇ ਫਿਰ ਲੋੜਵੰਦਾਂ ਨੂੰ ਪੜਾਈ ਵੀ ਮਿਲਦੀ ਰਹੂਗੀ ਇਹ ਤੰਦਰੁਸਤ ਰਹਿਣਗੇ ਲੋੜਵੰਦਾਂ ਨੂੰ ਦਵਾਈ ਵੀ ਮਿਲਦੀ ਰਹੂ ਤੇ ਲੋੜਵੰਦਾਂ ਨੂੰ ਰਾਸ਼ਨ ਵੀ ਮਿਲਦਾ ਰਹੂ ਬਹੁਤ ਬਹੁਤ ਧੰਨਵਾਦ ਜੈ ਸ਼੍ਰੀ கிருஷ்ਨਾ